ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਕਿਸਮਤ ਦੇ ਵਿੱਚ ਕੁਝ ਮਾੜਾ ਵੀ ਲਿਖਿਆ ਹੋਵੇ ਤਾਂ ਉਸ ਨੂੰ ਅਸੀਂ ਚੰਗਾ ਕਿਵੇਂ ਕਰ ਸਕਦੇ ਹਾਂ, ਤਾਂ ਪਰਮਾਤਮਾ ਜੀ ਸਾਡੀ ਇਸ ਵਿੱਚ ਕਿਵੇਂ ਮਦਦ ਕਰਨਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਬਹੁਤ ਹੀ ਸੋਹਣੀ ਗੱਲ ਅਸੀਂ ਤੁਹਾਨੂੰ ਅੱਜ ਸੁਣਾ ਰਹੇ ਹਾਂ ਜੀ, ਜਿਸ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਤੁਹਾਡੀ ਵੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਕਿਸੇ ਨੂੰ ਬੁਰਾ ਬੋਲਣਾ, ਚੁਗਲੀ ਕਰਨਾ, ਬੁਰਾਈ ਕਰਨਾ, ਜਲਣ ਤੇ ਈਰਖਾ ਦੀ ਭਾਵਨਾ ਰੱਖਣਾ, ਇਹ ਚੀਜ਼ਾਂ ਸਾਡੀ ਤਰੱਕੀ ਤੇ ਖੁਸ਼ੀਆਂ ਨੂੰ ਰੋਕ ਕੇ ਹੀ ਰੱਖ ਦਿੰਦੀਆਂ ਹਨ। ਇਹ ਤੁਹਾਡੇ ਜੀਵਨ ਤੇ ਬਹੁਤ ਹੀ ਗਹਿਰਾ ਪ੍ਰਭਾਵ ਪਾਉਂਦੀਆਂ ਹਨ। ਅੱਜ ਦੀ ਇਸ ਕਥਾ ਕਹਾਣੀ ਦੇ ਵਿੱਚ ਤੁਹਾਨੂੰ ਬਹੁਤ ਹੀ ਦਿਲਚਸਪ ਗੱਲ ਦੱਸਣ ਵਾਲੇ ਹਾਂ ਜੀ, ਜਿਹਦੇ ਤੋਂ ਤੁਸੀਂ ਆਪ ਹੀ ਸਿੱਖ ਜਾਓਗੇ ਕਿ ਜਿਹੜੀ ਚੀਜ਼ ਕਰਮਾਂ ਵਿੱਚ ਲਿਖੀ ਜਾਵੇ, ਭਾਗਾਂ ਵਿੱਚ ਹੋਵੇ, ਜੋ ਕੁਝ ਵੀ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾ ਚੁੱਕਾ ਹੁੰਦਾ ਹੈ, ਜਿਸ ਨੂੰ ਮਿਟਾਇਆ ਜਾ ਸਕਦਾ ਹੈ ਜਾਂ ਨਹੀਂ। ਜੇ ਤੁਸੀਂ ਇਹ ਸਾਰਾ ਕੁਝ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਰਾਮੂ ਨਾਮ ਦਾ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦੇ ਘਰ ਵਿੱਚ ਸਿਰਫ ਉਹ ਤੇ ਉਸ ਦੀ ਪਤਨੀ ਹੀ ਰਹਿੰਦੇ ਸਨ। ਕਿਸਾਨ ਦੇ ਘਰ ਬਹੁਤ ਹੀ ਲੰਮੇ ਸਮੇਂ ਦੇ ਬਾਅਦ ਇੱਕ ਪੁੱਤਰ ਨੇ ਜਨਮ ਲਿਆ। ਕਿਸਾਨ ਤੇ ਉਸ ਦੀ ਪਤਨੀ ਬੜੇ ਹੀ ਖੁਸ਼ ਦਿਖ ਰਹੇ ਸਨ। ਸਾਰੇ ਹੀ ਆਸ-ਪਾਸ ਦੇ ਲੋਕ ਕਿਸਾਨ ਨੂੰ ਵਧਾਈ ਦੇਣ ਦੇ ਲਈ ਆ ਰਹੇ ਸਨ। ਉਸੇ ਦਿਨ ਸਵੇਰ ਦੇ ਸਮੇਂ ਕਿਸਾਨ ਦੇ ਘਰ ਦੇ ਬਾਹਰੋਂ ਇੱਕ ਸਾਧੂ ਨੇ ਭਿੱਖਿਆ ਲਈ ਆਵਾਜ਼ ਲਗਾਈ। ਕਿਸਾਨ ਦੇ ਘਰ ਵਿੱਚ ਅੱਜ ਖੁਸ਼ੀ ਦਾ ਮਾਹੌਲ ਸੀ, ਇਸ ਲਈ ਉਸਨੇ ਸਾਧੂ ਨੂੰ ਅੰਦਰ ਹੀ ਬੁਲਾ ਲਿਆ ਤੇ ਉਹਨਾਂ ਨੂੰ ਬੈਠਣ ਦੇ ਲਈ ਕਿਹਾ। ਜਦੋਂ ਮਹਾਤਮਾ ਬੈਠ ਗਏ ਤਾਂ ਕਿਸਾਨ ਨੇ ਮਹਾਤਮਾ ਨੂੰ ਕਿਹਾ, ਮਹਾਤਮਾ ਜੀ, ਸਾਡੇ ਘਰ ਦੇ ਵਿੱਚ ਬੜੇ ਲੰਮੇ ਸਮੇਂ ਦੇ ਬਾਅਦ ਬੱਚੇ ਦਾ ਜਨਮ ਹੋਇਆ ਹੈ, ਤੁਸੀਂ ਕਿਰਪਾ ਕਰਕੇ ਇਸ ਦਾ ਨਾਮਕਰਨ ਹੀ ਕਰ ਦਿਓ। ਮਹਾਤਮਾ ਨੇ ਕਿਹਾ ਕਿ ਜਿਵੇਂ ਹੀ ਬੱਚੇ ਨੂੰ ਆਪਣੀ ਗੋਦ ਵਿੱਚ ਉਸਨੇ ਉਠਾਇਆ, ਤਦ ਹੀ ਉਸਨੇ ਵੇਖਿਆ ਕਿ ਬੱਚੇ ਦੀ ਬਾਂਹ ਦੇ ਉੱਪਰ ਇੱਕ ਚਿੰਨ੍ਹ ਬਣਿਆ ਹੋਇਆ ਹੈ ਜੋ ਰਾਜਯੋਗ ਨੂੰ ਦਰਸਾਉਂਦਾ ਹੈ। ਮਹਾਤਮਾ ਬੱਚੇ ਦੀ ਬਾਂਹ ਉੱਪਰ ਜੋ ਕੁਝ ਚਿੰਨ੍ਹ ਦੇਖ ਕੇ ਹੈਰਾਨ ਹੀ ਰਹਿ ਗਏ। ਕਿਸਾਨ ਨੇ ਜਦੋਂ ਮਹਾਤਮਾ ਨੂੰ ਹੈਰਾਨੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਮਹਾਤਮਾ ਜੀ, ਕੀ ਗੱਲ, ਤੁਸੀਂ ਇੰਨਾ ਪਰੇਸ਼ਾਨ ਕਿਉਂ ਨਜ਼ਰ ਆ ਰਹੇ ਹੋ? ਤਾਂ ਮਹਾਤਮਾ ਨੇ ਕਿਹਾ, ਬੇਟਾ, ਮੈਂ ਪਰੇਸ਼ਾਨ ਨਹੀਂ ਹਾਂ, ਬਲਕਿ ਮੈਂ ਤਾਂ ਬੜਾ ਖੁਸ਼ ਹਾਂ, ਕਿਉਂਕਿ ਤੇਰਾ ਪੁੱਤਰ ਬੜਾ ਹੀ ਕਿਸਮਤ ਵਾਲਾ ਹੈ।
ਤੇਰੇ ਪੁੱਤਰ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੈ। ਕਿਸਾਨ ਨੇ ਕਿਹਾ, ਮਹਾਤਮਾ ਜੀ, ਮੈਂ ਤੁਹਾਡੀ ਗੱਲ ਸਮਝ ਨਹੀਂ ਸਕਿਆ। ਤੁਸੀਂ ਅਕਸਰ ਕਹਿਣਾ ਕੀ ਚਾਹੁੰਦੇ ਹੋ? ਮਹਾਤਮਾ ਨੇ ਕਿਹਾ ਕਿ ਪੁੱਤਰ, ਤੇਰਾ ਪੁੱਤਰ ਇੱਕ ਦਿਨ ਰਾਜਾ ਬਣੇਗਾ। ਇਹਦਾ ਵਿਆਹ 16 ਸਾਲ ਦੀ ਉਮਰ ਵਿੱਚ ਇੱਕ ਰਾਜਕੁਮਾਰੀ ਦੇ ਨਾਲ ਹੋ ਜਾਵੇਗਾ। ਫਿਰ ਇਹ ਇਸ ਨਗਰ ਦਾ ਰਾਜਾ ਬਣ ਜਾਵੇਗਾ। ਸਾਧੂ ਦੀ ਗੱਲ ਸੁਣ ਕੇ ਰਾਮੂ ਬੜਾ ਖੁਸ਼ ਹੋਇਆ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਰਾਮੂ ਦਾ ਬੇਟਾ ਇੱਕ ਦਿਨ ਰਾਜਾ ਬਣੇਗਾ, ਤਾਂ ਸਾਰੇ ਹੀ ਲੋਕ ਉਸ ਨੂੰ ਦੇਖਣ ਦੇ ਲਈ ਆਉਣ ਲੱਗੇ। ਫਿਰ ਇੱਕ ਦਿਨ ਅਚਾਨਕ ਉਸ ਨਗਰ ਦਾ ਰਾਜਾ ਹਿਰਨ ਦਾ ਸ਼ਿਕਾਰ ਕਰਦਾ ਕਰਦਾ ਕਾਫੀ ਦੂਰ ਜੰਗਲ ਦੇ ਵਿੱਚ ਨਿਕਲ ਗਿਆ, ਪਰ ਹਿਰਨ ਰਾਜੇ ਦੇ ਹੱਥ ਨਹੀਂ ਸੀ ਆਇਆ। ਰਾਜੇ ਨੂੰ ਹਿਰਨ ਦਾ ਪਿੱਛਾ ਕਰਦੇ ਕਰਦੇ ਪਿਆਸ ਲੱਗ ਗਈ, ਪਰ ਰਾਜੇ ਨੂੰ ਆਸ-ਪਾਸ ਕੋਈ ਵੀ ਨਦੀ ਜਾਂ ਤਲਾਬ ਨਹੀਂ ਸੀ ਮਿਲ ਰਿਹਾ ਜਿੱਥੋਂ ਉਹ ਪਾਣੀ ਪੀ ਸਕੇ। ਰਾਜਾ ਕਾਫੀ ਸਮੇਂ ਤੋਂ ਜੰਗਲ ਵਿੱਚ ਇੱਧਰ-ਉੱਧਰ ਘੁੰਮ ਰਿਹਾ ਸੀ ਤੇ ਪਾਣੀ ਦੀ ਖੋਜ ਵਿੱਚ ਭਟਕਦਾ ਹੋਇਆ ਉਹ ਉਸੇ ਹੀ ਪਿੰਡ ਵਿੱਚ ਆ ਪਹੁੰਚਿਆ ਜਿੱਥੇ ਰਾਮੂ ਰਹਿੰਦਾ ਸੀ। ਤਦ ਰਾਜੇ ਦੀ ਨਜ਼ਰ ਇੱਕ ਮਹਾਤਮਾ ਦੇ ਕੁੱਲੀ ਦੇ ਉੱਪਰ ਪਈ। ਉਸਨੇ ਮਹਾਤਮਾ ਤੋਂ ਪਾਣੀ ਮੰਗਿਆ। ਮਹਾਤਮਾ ਨੇ ਰਾਜੇ ਨੂੰ ਰੁਕਣ ਲਈ ਕਿਹਾ ਤੇ ਆਪਣੀ ਕੁਟੀਆ ਦੇ ਅੰਦਰੋਂ ਪਾਣੀ ਲੈਣ ਲਈ ਚਲੇ ਗਏ। ਮਹਾਤਮਾ ਨੇ ਪਾਣੀ ਲਿਆ ਕੇ ਰਾਜੇ ਨੂੰ ਦਿੱਤਾ। ਰਾਜਾ ਪਾਣੀ ਪੀਣ ਲੱਗਾ। ਪਾਣੀ ਪੀਣ ਦੇ ਬਾਅਦ ਰਾਜੇ ਨੇ ਵੇਖਿਆ ਕਿ ਬਹੁਤ ਸਾਰੇ ਹੀ ਲੋਕ ਬਾਹਰ ਇਕੱਠੇ ਹੋ ਕੇ ਕਿਧਰੇ ਜਾ ਰਹੇ ਹਨ। ਰਾਜੇ ਨੇ ਮਹਾਤਮਾ ਤੋਂ ਉਹਨਾਂ ਲੋਕਾਂ ਦੇ ਬਾਰੇ ਪੁੱਛਿਆ ਤਾਂ ਮਹਾਤਮਾ ਨੇ ਕਿਹਾ ਕਿ ਇਹ ਸਾਰੇ ਰਾਮੂ ਦੇ ਘਰ ਜਾ ਰਹੇ ਹਨ, ਕਿਉਂਕਿ ਉਹਦੇ ਘਰ ਵਿੱਚ ਇੱਕ ਬਹੁਤ ਹੀ ਕਿਸਮਤ ਵਾਲੇ ਬੱਚੇ ਨੇ ਜਨਮ ਲਿਆ ਹੈ। ਉਹ ਇੱਕ ਮਹਾਤਮਾ ਨੇ ਉਸ ਦੇ ਬਾਰੇ ਭਵਿੱਖਬਾਣੀ ਕੀਤੀ ਹੈ। ਰਾਜੇ ਨੇ ਪੁੱਛਿਆ, ਬਾਬਾ, ਐਸੀ ਕਿਹੜੀ ਭਵਿੱਖਬਾਣੀ ਕੀਤੀ ਹੈ ਜਿਹਦੇ ਕਾਰਨ ਇਹ ਸਾਰੇ ਹੀ ਉੱਥੇ ਜਾ ਰਹੇ ਹਨ? ਉਸਨੇ ਕਿਹਾ ਕਿ ਮਹਾਤਮਾ ਨੇ ਦੱਸਿਆ ਕਿ ਜਦੋਂ ਰਾਮੂ ਦਾ ਬੇਟਾ 16 ਸਾਲਾਂ ਦਾ ਹੋ ਜਾਵੇਗਾ ਤਾਂ ਉਹਦਾ ਵਿਆਹ ਇਸ ਰਾਜ ਦੇ ਰਾਜੇ ਦੀ ਪੁੱਤਰੀ ਨਾਲ ਹੋ ਜਾਵੇਗਾ। ਉਸ ਦਾ ਪੁੱਤਰ ਇਸ ਰਾਜ ਦਾ ਰਾਜਾ ਬਣ ਜਾਵੇਗਾ। ਮਹਾਤਮਾ ਦੀ ਗੱਲ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ ਕਿ ਆਖਰ ਇੱਕ ਮਾਮੂਲੀ ਕਿਸਾਨ ਦਾ ਬੇਟਾ ਉਸ ਦੀ ਪੁੱਤਰੀ ਨਾਲ ਵਿਆਹ ਕਿਵੇਂ ਕਰਵਾ ਸਕਦਾ ਹੈ। ਤਾਂ ਰਾਜੇ ਨੇ ਇਹ ਸਾਰੀ ਗੱਲਬਾਤ ਸੁਣ ਕੇ ਕਿਹਾ, ਮਹਾਤਮਾ ਜੀ, ਮੈਂ ਹੀ ਇਸ ਰਾਜ ਦਾ ਰਾਜਾ ਹਾਂ। ਮੈਂ ਆਪਣੀ ਧੀ ਦਾ ਵਿਆਹ ਇੱਕ ਮਾਮੂਲੀ ਕਿਸਾਨ ਦੇ ਬੇਟੇ ਨਾਲ ਕਿਵੇਂ ਕਰ ਸਕਦਾ ਹਾਂ? ਮਹਾਤਮਾ ਨੇ ਕਿਹਾ, ਰਾਜਨ, ਜੋ ਇਸ ਬੱਚੇ ਦੇ ਭਾਗਾਂ ਵਿੱਚ ਲਿਖਿਆ ਹੈ ਉਸ ਨੂੰ ਕੋਈ ਨਹੀਂ ਮਿਟਾ ਸਕਦਾ। ਰਾਜੇ ਨੂੰ ਆਪਣੀ ਤਾਕਤ ਤੇ ਬੜਾ ਗਰੂਰ ਸੀ। ਉਹਨੇ ਕਿਹਾ, ਮਹਾਤਮਾ ਜੀ, ਮੈਂ ਭਗਵਾਨ ਦਾ ਲਿਖਿਆ ਹੋਇਆ ਵੀ ਮਿਟਾ ਸਕਦਾ ਹਾਂ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਰਾਜਨ, ਮੈਂ ਵੀ ਇੱਥੇ ਹੀ ਹਾਂ ਤੇ ਤੁਸੀਂ ਵੀ ਇੱਥੇ ਹੀ ਰਹਿਣਾ। ਵੇਖਦੇ ਹਾਂ। ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਤੇ ਵਾਪਸ ਚਲਿਆ ਗਿਆ, ਆਪਣੇ ਰਾਜ ਮਹਿਲ ਚਲਿਆ ਗਿਆ। ਰਾਤ ਨੂੰ ਰਾਜੇ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਇਹੀ ਸੋਚ ਰਿਹਾ ਸੀ ਕਿ ਕਿਸੇ ਵੀ ਹਾਲਤ ਵਿੱਚ ਉਸ ਸਾਧੂ ਦੀ ਭਵਿੱਖਬਾਣੀ ਨੂੰ ਮੈਂ ਸੱਚ ਨਹੀਂ ਹੋਣ ਦੇਣਾ। ਅਗਲੇ ਦਿਨ ਰਾਜਾ ਆਪਣਾ ਭੇਸ ਬਦਲ ਕੇ ਸਵੇਰ ਦੇ ਸਮੇਂ ਹੀ ਰਾਮੂ ਦੇ ਪਿੰਡ ਪਹੁੰਚ ਗਿਆ। ਲੋਕਾਂ ਨੂੰ ਪੁੱਛਦਾ ਪੁੱਛਦਾ ਰਾਜਾ ਰਾਮੂ ਦੇ ਘਰ ਪਹੁੰਚਿਆ। ਰਾਮੂ ਦੇ ਘਰ ਜਦੋਂ ਉਹ ਬਾਹਰ ਜਾ ਕੇ ਉਸਨੇ ਆਵਾਜ਼ ਲਗਾਈ ਤਾਂ ਰਾਮੂ ਉਸਦੀ ਆਵਾਜ਼ ਸੁਣ ਕੇ ਘਰ ਤੋਂ ਬਾਹਰ ਆਇਆ ਤੇ ਉਸ ਨੂੰ ਪੁੱਛਿਆ, ਤੁਸੀਂ ਕੌਣ ਹੋ, ਕਿਸ ਦੇ ਲਈ ਆਏ ਹੋ? ਰਾਜੇ ਨੇ ਕਿਹਾ ਕਿ ਮੈਂ ਨਾਲ ਦੇ ਸ਼ਹਿਰ ਦਾ ਸੇਠ ਹਾਂ ਤੇ ਮੇਰਾ ਆਪਣਾ ਕੱਪੜੇ ਦਾ ਵਪਾਰ ਵੀ ਹੈ। ਮੈਂ ਲੋਕਾਂ ਤੋਂ ਸੁਣਿਆ ਕਿ ਤੁਹਾਡੇ ਘਰ ਇੱਕ ਤਕਦੀਰ ਵਾਲੇ ਬੱਚੇ ਨੇ ਜਨਮ ਲਿਆ ਹੈ, ਉਹਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੋਇਆ ਹੈ। ਰਾਮੂ ਨੇ ਕਿਹਾ, ਹਾਂ ਸੇਠ ਜੀ, ਤੁਸੀਂ ਸਹੀ ਸੁਣਿਆ। ਰਾਜਾ ਬੋਲਿਆ, ਜੇ ਤੁਸੀਂ ਬੁਰਾ ਨਾ ਮੰਨੋ ਇੱਕ ਗੱਲ ਕਹਾਂ, ਇਹ ਜਿਹੜਾ ਤੁਹਾਡਾ ਬੱਚਾ ਹੈ ਤੁਸੀਂ ਇਸ ਨੂੰ ਮੈਨੂੰ ਦੇ ਦਿਓ। ਇਸ ਦੇ ਬਦਲੇ ਵਿੱਚ ਮੈਂ ਤੁਹਾਨੂੰ ਬਹੁਤ ਸਾਰਾ ਧਨ ਦਿਆਂਗਾ, ਤੁਹਾਡੇ ਬੱਚੇ ਦਾ ਪਾਲਣ ਪੋਸ਼ਣ ਵੀ ਕਰਾਂਗਾ। ਰਾਮੂ ਦੀ ਪਤਨੀ ਨੇ ਕਿਹਾ ਕਿ ਨਹੀਂ ਸੇਠ ਜੀ, ਮੈਂ ਆਪਣਾ ਬੱਚਾ ਤੁਹਾਨੂੰ ਕਿਵੇਂ ਦੇ ਸਕਦੀ ਹਾਂ? ਰਾਜੇ ਨੇ ਕਿਹਾ ਕਿ ਤੁਸੀਂ ਬਹੁਤ ਹੀ ਗਰੀਬ ਕਿਸਾਨ ਹੋ, ਤੁਸੀਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਠੀਕ ਤਰੀਕੇ ਨਾਲ ਨਹੀਂ ਕਰ ਸਕਦੇ। ਰਾਮੂ ਨੇ ਸੇਠ ਦੀ ਗੱਲ ਸੁਣ ਕੇ ਕਿਹਾ, ਸੇਠ ਜੀ, ਤੁਸੀਂ ਠੀਕ ਕਹਿੰਦੇ ਹੋ, ਅਸੀਂ ਇਸ ਬੱਚੇ ਦਾ ਪਾਲਣ ਪੋਸ਼ਣ ਸਹੀ ਤਰੀਕੇ ਦੇ ਨਾਲ ਨਹੀਂ ਕਰ ਸਕਦੇ। ਰਾਮੂ ਦੀ ਗੱਲ ਸੁਣ ਕੇ ਉਸਦੀ ਪਤਨੀ ਨੇ ਕਿਹਾ ਕਿ ਠੀਕ ਹੈ ਸੇਠ ਜੀ, ਮੈਂ ਤੁਹਾਨੂੰ ਆਪਣਾ ਬੱਚਾ ਦੇਣ ਲਈ ਤਿਆਰ ਹਾਂ, ਪਰ ਜਦੋਂ ਇਹ 16 ਸਾਲਾਂ ਦਾ ਹੋ ਜਾਵੇ ਤਾਂ ਤੁਸੀਂ ਇਸ ਨੂੰ ਮੈਨੂੰ ਵਾਪਸ ਕਰ ਦੇਣਾ। ਰਾਜੇ ਨੇ ਕਿਹਾ, ਹਾਂ ਹਾਂ, ਠੀਕ ਹੈ, ਜਦੋਂ ਤੁਹਾਡਾ ਬੱਚਾ 16 ਸਾਲ ਦਾ ਹੋ ਜਾਵੇਗਾ ਤਾਂ ਮੈਂ ਤੁਹਾਨੂੰ ਇਸ ਨੂੰ ਵਾਪਸ ਕਰ ਦੇਵਾਂਗਾ। ਇਹ ਕਹਿ ਕੇ ਬੱਚਾ ਰਾਜੇ ਨੇ ਲੈ ਲਿਆ। ਰਾਜਾ ਆਪਣੇ ਨਾਲ ਬੱਚੇ ਨੂੰ ਲੈ ਕੇ ਇੱਕ ਨਦੀ ਤੇ ਪਹੁੰਚਿਆ। ਰਾਜੇ ਨੇ ਸੋਚਿਆ ਸੀ ਕਿ ਉਸ ਬੱਚੇ ਨੂੰ ਨਦੀ ਵਿੱਚ ਹੀ ਛੱਡ ਦੇਵੇਗਾ ਤੇ ਉਸ ਦੀ ਮੌਤ ਹੋ ਜਾਵੇਗੀ, ਪਰ ਬੱਚੇ ਦਾ ਮਾਸੂਮ ਚਿਹਰਾ ਵੇਖ ਕੇ ਉਸ ਨੂੰ ਨਦੀ ਵਿੱਚ ਛੱਡਣ ਦੀ ਹਿੰਮਤ ਨਹੀਂ ਹੋਈ। ਬਹੁਤਾ ਸੋਚਣ ਦੇ ਬਾਅਦ ਰਾਜੇ ਨੇ ਲੱਕੜ ਦੇ ਇੱਕ ਸੰਦੂਕ ਲਿਆਂਦਾ ਤੇ ਉਸ ਬੱਚੇ ਨੂੰ ਸੰਦੂਕ ਵਿੱਚ ਬੰਦ ਕਰਕੇ ਪਾਣੀ ਵਿੱਚ ਵਹਾ ਦਿੱਤਾ। ਰਾਜੇ ਨੇ ਸੋਚਿਆ, ਸੰਦੂਕ ਗਹਿਰੀ ਨਦੀ ਵਿੱਚ ਜਾ ਕੇ ਆਪਣੇ ਆਪ ਹੀ ਡੁੱਬ ਜਾਵੇਗਾ ਤੇ ਇਹ ਬੱਚਾ ਮਰ ਜਾਵੇਗਾ। ਇਹ ਸੋਚ ਕੇ ਰਾਜਾ ਹੁਣ ਨਿਸ਼ਚਿੰਤ ਹੋ ਕੇ ਵਾਪਸ ਰਾਜ ਮਹਿਲ ਚਲਿਆ ਗਿਆ। ਹੁਣ ਇਹ ਬੱਚਾ ਵਾਪਸ ਨਹੀਂ ਆਵੇਗਾ ਤੇ ਮੇਰੀ ਬੇਟੀ ਨਾਲ ਇਸ ਦਾ ਵਿਆਹ ਵੀ ਨਹੀਂ ਹੋਵੇਗਾ। ਆਖਿਰ ਮੈਂ ਤਾਂ ਭਾਗਾਂ ਦਾ ਲਿਖਿਆ ਹੀ ਮਿਟਾ ਦਿੱਤਾ ਹੈ। ਉਧਰੋਂ ਸੰਦੂਕ ਵਹਿੰਦਾ ਹੋਇਆ ਨਦੀ ਦੇ ਇੱਕ ਕੰਢੇ ਤੇ ਪਹੁੰਚਿਆ, ਜਿੱਥੇ ਇੱਕ ਧਨਵਾਨ ਸੇਠ ਸੂਰਜ ਦੇਵਤਾ ਨੂੰ ਜਲ ਚੜ੍ਹਾ ਰਿਹਾ ਸੀ। ਉਹ ਸੇਠ ਨੇ ਜਦੋਂ ਸੰਦੂਕ ਨੂੰ ਖੋਲ੍ਹ ਕੇ ਵੇਖਿਆ ਤਾਂ ਉਸ ਦੇ ਅੰਦਰ ਬੱਚੇ ਨੂੰ ਵੇਖ ਕੇ ਉਹ ਹੈਰਾਨ ਹੀ ਰਹਿ ਗਿਆ। ਉਹ ਸੇਠ ਦੀ ਕੋਈ ਸੰਤਾਨ ਨਹੀਂ ਸੀ। ਸੇਠ ਉਸ ਬੱਚੇ ਨੂੰ ਆਪਣੇ ਘਰ ਲੈ ਗਿਆ। ਸੇਠ ਦੀ ਪਤਨੀ ਬੱਚੇ ਨੂੰ ਵੇਖ ਕੇ ਬੜੀ ਖੁਸ਼ ਹੋਈ। ਉਸਨੇ ਜਦੋਂ ਸੇਠ ਤੋਂ ਪੁੱਛਿਆ ਕਿ ਇਹ ਬੱਚਾ ਕਿਸ ਦਾ ਹੈ, ਤਾਂ ਸੇਠ ਨੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ ਕਿ ਕਿਵੇਂ ਉਸ ਨੂੰ ਨਦੀ ਦੇ ਵਿੱਚੋਂ ਵਹਿੰਦਾ ਹੋਇਆ ਮਿਲਿਆ ਹੈ। ਸੇਠ ਤੇ ਉਸ ਦੀ ਪਤਨੀ ਨੇ ਬੱਚੇ ਲਈ ਭਗਵਾਨ ਨੂੰ ਹੱਥ ਜੋੜ ਕੇ ਧੰਨਵਾਦ ਕੀਤਾ।
ਹੁਣ ਉਹ ਬੱਚਾ ਸੇਠ ਦੇ ਘਰ ਵਿੱਚ ਪਲਣ ਲੱਗਾ। ਸੇਠ ਨੇ ਉਸ ਬੱਚੇ ਦਾ ਨਾਮ ਸੂਰਜ ਰੱਖਿਆ। ਇਸ ਤਰ੍ਹਾਂ ਹੌਲੀ-ਹੌਲੀ 16 ਸਾਲ ਬੀਤ ਗਏ। ਸੂਰਜ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਨਿਕਲਿਆ। ਇੱਕ ਦਿਨ ਸੂਰਜ ਨੂੰ ਅਧਿਆਪਕ ਪੜ੍ਹਾ ਰਿਹਾ ਸੀ। ਅਧਿਆਪਕ ਜੋ ਕੁਝ ਵੀ ਪੁੱਛਦਾ, ਸੂਰਜ ਤੁਰੰਤ ਹੀ ਉਸ ਦਾ ਜਵਾਬ ਦੇ ਦਿੰਦਾ। ਇਹ ਵੇਖ ਕੇ ਅਧਿਆਪਕ ਨੇ ਸੂਰਜ ਨੂੰ ਕਿਹਾ, ਤੁਸੀਂ ਤਾਂ ਬਹੁਤ ਸਮਝਦਾਰ ਹੋ ਤੇ ਗਿਆਨੀ ਹੋ, ਤੁਸੀਂ ਅੱਗੇ ਚੱਲ ਕੇ ਬਹੁਤ ਵੱਡੇ ਆਦਮੀ ਬਣੋਗੇ। ਅਧਿਆਪਕ ਸੂਰਜ ਦੀ ਪ੍ਰਸ਼ੰਸਾ ਕਰ ਹੀ ਰਿਹਾ ਸੀ ਕਿ ਤਦ ਹੀ ਉੱਥੋਂ ਉਹੀ ਰਾਜਾ ਲੰਘ ਰਿਹਾ ਸੀ, ਜੋ ਕਿਸੇ ਹੋਰ ਰਾਜ ਵਿੱਚ ਕਿਸੇ ਕੰਮ ਲਈ ਜਾ ਰਿਹਾ ਸੀ। ਰਾਜੇ ਨੇ ਜਦੋਂ ਸੂਰਜ ਵੱਲ ਵੇਖਿਆ ਤਾਂ ਰਾਜਾ ਉੱਥੇ ਹੀ ਰੁਕ ਗਿਆ। ਰਾਜੇ ਨੇ ਸੂਰਜ ਤੋਂ ਪੁੱਛਿਆ, ਬੇਟਾ, ਤੁਸੀਂ ਕੌਣ ਹੋ ਤੇ ਕਿੱਥੇ ਰਹਿੰਦੇ ਹੋ ਤੇ ਤੁਹਾਡੇ ਪਿਤਾ ਦਾ ਨਾਮ ਕੀ ਹੈ? ਸੂਰਜ ਨੇ ਕਿਹਾ, ਮਹਾਰਾਜ, ਮੈਂ ਸੇਠ ਹੀਰਾ ਲਾਲ ਦਾ ਪੁੱਤਰ ਹਾਂ। ਇਹ ਪੁੱਛ ਕੇ ਰਾਜਾ ਉੱਥੋਂ ਚਲਿਆ ਗਿਆ। ਆਪਣਾ ਕੰਮ ਕਰਨ ਤੋਂ ਬਾਅਦ ਰਾਜਾ ਜਦੋਂ ਵਾਪਸ ਆਇਆ ਤਾਂ ਉਹ ਸੇਠ ਹੀਰਾ ਲਾਲ ਦੇ ਘਰ ਗਿਆ ਤੇ ਉਸਨੇ ਹੀਰਾ ਲਾਲ ਨੂੰ ਕਿਹਾ ਕਿ ਤੁਹਾਡਾ ਪੁੱਤਰ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਹੈ। ਸੇਠ ਹੀਰਾ ਲਾਲ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ, ਮਹਾਰਾਜ, ਮੈਂ ਉਸ ਦਾ ਅਸਲੀ ਪਿਤਾ ਨਹੀਂ ਹਾਂ, ਮੈਂ ਤਾਂ ਸਿਰਫ ਉਸ ਨੂੰ ਪਾਲਿਆ ਹੈ, ਪਰ ਉਹ ਮੇਰੇ ਲਈ ਪੁੱਤਰ ਤੋਂ ਵੱਧ ਹੈ। ਰਾਜੇ ਨੇ ਸੇਠ ਹੀਰਾ ਲਾਲ ਤੋਂ ਪੁੱਛਿਆ ਕਿ ਇਹ ਲੜਕਾ ਤੁਹਾਡਾ ਪੁੱਤਰ ਨਹੀਂ ਹੈ, ਫਿਰ ਇਹ ਲੜਕਾ ਤੁਹਾਨੂੰ ਕਿੱਥੇ ਮਿਲਿਆ? ਫਿਰ ਸੇਠ ਹੀਰਾ ਲਾਲ ਨੇ ਰਾਜੇ ਨੂੰ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਮੈਂ ਉਸ ਨੂੰ ਵਹਿੰਦੇ ਹੋਏ ਪਾਣੀ ਵਿੱਚੋਂ ਇੱਕ ਸੰਦੂਕ ਵਿੱਚੋਂ ਮਿਲਿਆ ਸੀ। ਜਦੋਂ ਰਾਜੇ ਨੇ ਸੇਠ ਹੀਰਾ ਲਾਲ ਦੀ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਿਆ। ਰਾਜਾ ਸਮਝ ਗਿਆ ਕਿ ਇਹ ਬੱਚਾ ਉਹੀ ਹੈ ਜਿਸ ਨੂੰ ਮੈਂ 16 ਸਾਲ ਪਹਿਲਾਂ ਨਦੀ ਦੇ ਵਿੱਚ ਵਹਾ ਦਿੱਤਾ ਸੀ। ਰਾਜਾ ਤੇ ਸੇਠ ਹੀਰਾ ਲਾਲ ਗੱਲਾਂ ਹੀ ਕਰ ਰਹੇ ਸੀ ਕਿ ਉੱਥੇ ਹੀ ਸੂਰਜ ਆ ਗਿਆ। ਰਾਜੇ ਨੇ ਸੂਰਜ ਨੂੰ ਦੇਖਿਆ ਤੇ ਉਹਨੇ ਸੇਠ ਹੀਰਾ ਲਾਲ ਨੂੰ ਕਿਹਾ, ਸੇਠ ਜੀ, ਮੈਨੂੰ ਅੱਗੇ ਕਿਸੇ ਕੰਮ ਦੇ ਲਈ ਜਾਣਾ ਹੈ। ਜੇ ਤੁਸੀਂ ਆਪਣੇ ਬੇਟੇ ਦੇ ਹੱਥੋਂ ਮੇਰੀ ਇੱਕ ਚਿੱਠੀ ਮੇਰੀ ਮਹਾਰਾਣੀ ਤੱਕ ਪਹੁੰਚਾ ਦਿਓ ਤਾਂ ਮੈਂ ਉਸ ਨੂੰ ਸੋਨੇ ਦੀਆਂ 100 ਮੋਹਰਾਂ ਦਿਆਂਗਾ। ਸੂਰਜ ਨੇ ਇਹ ਸੁਣ ਕੇ ਰਾਜੇ ਨੂੰ ਕਿਹਾ, ਮਹਾਰਾਜ, ਕਿਉਂ ਨਹੀਂ, ਮੈਂ ਤੁਹਾਡੀ ਚਿੱਠੀ ਜ਼ਰੂਰ ਪਹੁੰਚਾ ਦੇਵਾਂਗਾ। ਰਾਜੇ ਨੇ ਚਿੱਠੀ ਵਿੱਚ ਚੁੱਪਚਾਪ ਇੱਕ ਸੁਨੇਹਾ ਲਿਖਿਆ ਤੇ ਚਿੱਠੀ ਉੱਪਰ ਮੋਹਰਾਂ ਲਗਾ ਦਿੱਤੀਆਂ ਤੇ ਉਹ ਚਿੱਠੀ ਸੂਰਜ ਨੂੰ ਦੇ ਦਿੱਤੀ ਤੇ ਕਿਹਾ ਕਿ ਬੇਟਾ, ਇਹ ਲਓ, ਇਹ ਰਾਣੀ ਤੱਕ ਪਹੁੰਚਾ ਦਿਓ। ਸੂਰਜ ਚਿੱਠੀ ਨੂੰ ਲੈ ਕੇ ਚਲਿਆ ਗਿਆ। ਸੂਰਜ ਚੱਲਦਾ ਚੱਲਦਾ ਇੱਕ ਸੰਘਣੇ ਜੰਗਲ ਚੋਂ ਲੰਘ ਰਿਹਾ ਸੀ। ਬਹੁਤ ਹੀ ਹਨੇਰਾ ਸੀ। ਉਸ ਨੂੰ ਰਸਤਾ ਭੁੱਲ ਗਿਆ। ਰਾਤ ਬਹੁਤ ਹੋ ਗਈ ਸੀ। ਸੂਰਜ ਰਾਤ ਬਿਤਾਉਣ ਲਈ ਕੋਈ ਥਾਂ ਲੱਭਣ ਲੱਗਾ। ਉਸ ਦੀ ਨਜ਼ਰ ਇੱਕ ਝੌਂਪੜੀ ਤੇ ਪਈ। ਸੂਰਜ ਨੇ ਸੋਚਿਆ, ਮੈਂ ਰਾਤ ਇੱਥੇ ਹੀ ਬਿਤਾ ਲੈਂਦਾ ਹਾਂ। ਇਹ ਸੋਚ ਕੇ ਸੂਰਜ ਘੋੜੇ ਤੋਂ ਹੇਠਾਂ ਉਤਰਿਆ ਤੇ ਝੌਂਪੜੀ ਦੇ ਅੰਦਰ ਚਲਿਆ ਗਿਆ। ਜਦੋਂ ਸੂਰਜ ਅੰਦਰ ਗਿਆ ਤਾਂ ਉਸਨੇ ਵੇਖਿਆ ਇੱਕ ਬੁੱਢੀ ਔਰਤ ਖਾਣਾ ਬਣਾ ਰਹੀ ਸੀ। ਬੁੱਢੀ ਔਰਤ ਨੇ ਸੂਰਜ ਨੂੰ ਵੇਖਿਆ ਤੇ ਉਸ ਤੋਂ ਪੁੱਛਿਆ, ਬੇਟਾ, ਤੁਸੀਂ ਕੌਣ ਹੋ ਤੇ ਬਿਨਾਂ ਇਜਾਜ਼ਤ ਅੰਦਰ ਕਿਵੇਂ ਆ ਗਏ ਹੋ? ਸੂਰਜ ਨੇ ਆਪਣੇ ਬਾਰੇ ਦੱਸਿਆ ਕਿ ਮੈਂ ਰਾਹ ਭੁੱਲ ਗਿਆ, ਇਸ ਲਈ ਰਾਤ ਬਿਤਾਉਣ ਲਈ ਇੱਥੇ ਆਇਆ ਹਾਂ।
ਸੂਰਜ ਦੀ ਗੱਲ ਸੁਣ ਕੇ ਬੁੱਢੀ ਔਰਤ ਨੂੰ ਉਸ ਦੇ ਉੱਪਰ ਦਇਆ ਆ ਗਈ। ਪਰ ਫਿਰ ਬੁੱਢੀ ਔਰਤ ਨੇ ਸੂਰਜ ਨੂੰ ਕਿਹਾ, ਬੇਟਾ, ਤੁਹਾਡਾ ਇੱਥੇ ਰਹਿਣਾ ਠੀਕ ਨਹੀਂ ਹੈ, ਕਿਉਂਕਿ ਇੱਥੇ ਡਾਕੂਆਂ ਦਾ ਡਰ ਬਹੁਤ ਹੀ ਜ਼ਿਆਦਾ ਰਹਿੰਦਾ ਹੈ ਤੇ ਉਹ ਇਸ ਵੇਲੇ ਜ਼ਰੂਰ ਆਉਂਦੇ ਹਨ। ਉਹਨਾਂ ਨੇ ਜੇਕਰ ਤੁਹਾਨੂੰ ਵੇਖ ਲਿਆ ਤਾਂ ਤੁਹਾਡੇ ਲਈ ਮੁਸ਼ਕਿਲ ਖੜ੍ਹੀ ਹੋ ਜਾਵੇਗੀ। ਸੂਰਜ ਨੇ ਕਿਹਾ, ਪਰ ਮਾਤਾ ਜੀ, ਇੰਨੀ ਭਿਆਨਕ ਰਾਤ ਵਿੱਚ ਮੈਂ ਕਿੱਧਰੇ ਜਾਵਾਂਗਾ? ਨਾਲ ਹੀ ਜੇ ਮੈਂ ਬਾਹਰ ਗਿਆ ਤਾਂ ਜੰਗਲੀ ਜਾਨਵਰ ਮੈਨੂੰ ਖਾ ਲੈਣਗੇ। ਇਸ ਤੋਂ ਵਧੀਆ ਹੈ ਮੈਂ ਇੱਥੇ ਹੀ ਕਿਸੇ ਕੋਨੇ ਵਿੱਚ ਲੇਟ ਜਾਂਦਾ ਹਾਂ। ਇਹ ਕਹਿ ਕੇ ਸੂਰਜ ਕੋਨੇ ਵਿੱਚ ਜਾ ਕੇ ਲੇਟ ਗਿਆ। ਕੁਝ ਸਮੇਂ ਬਾਅਦ ਡਾਕੂ ਉਸ ਘਰ ਕੋਲ ਆਏ। ਡਾਕੂਆਂ ਨੇ ਜਦੋਂ ਘੋੜੇ ਨੂੰ ਬਾਹਰ ਵੇਖਿਆ ਤਾਂ ਬੁੱਢੀ ਮਾਤਾ ਤੋਂ ਉਸ ਲੜਕੇ ਬਾਰੇ ਪੁੱਛਿਆ। ਬੁੱਢੀ ਮਾਤਾ ਨੇ ਉਸ ਨੂੰ ਦੱਸਿਆ ਕਿ ਇਸ ਦਾ ਨਾਮ ਸੂਰਜ ਹੈ, ਇਹ ਬਹੁਤ ਹੀ ਨੇਕਦਿਲ ਬੱਚਾ ਹੈ ਤੇ ਇਹ ਰਾਜੇ ਦੇ ਕਿਸੇ ਕੰਮ-ਕਾਜ ਦੇ ਲਈ ਚੱਲਿਆ ਸੀ। ਜਦੋਂ ਡਾਕੂਆਂ ਨੇ ਇਹ ਸੁਣਿਆ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ। ਉਹ ਰਾਜੇ ਦੀਆਂ ਹਰਕਤਾਂ ਬਾਰੇ ਜਾਣਦੇ ਸੀ, ਇਸ ਲਈ ਉਹਨਾਂ ਨੇ ਸੂਰਜ ਦੀ ਜੇਬ ਵਿੱਚ ਚਿੱਠੀ ਜਿਹੜੀ ਸੀ ਉਹ ਕੱਢ ਲਈ। ਜਿਵੇਂ ਹੀ ਡਾਕੂਆਂ ਨੇ ਉਹ ਚਿੱਠੀ ਪੜ੍ਹੀ ਤਾਂ ਉਹ ਸਭ ਕੁਝ ਸਮਝ ਗਏ। ਬੁੱਢੀ ਮਾਤਾ ਨੇ ਉਸ ਤੋਂ ਪੁੱਛਿਆ ਕਿ ਚਿੱਠੀ ਵਿੱਚ ਕੀ ਲਿਖਿਆ ਹੈ? ਉਹਨਾਂ ਵਿੱਚ ਇੱਕ ਡਾਕੂ ਨੇ ਦੱਸਿਆ ਕਿ ਚਿੱਠੀ ਵਿੱਚ ਲਿਖਿਆ ਹੈ ਕਿ ਜਿਵੇਂ ਹੀ ਇਹ ਲੜਕਾ ਤੁਹਾਡੇ ਕੋਲ ਪਹੁੰਚੇ, ਇਸ ਨੂੰ ਉੱਥੇ ਹੀ ਮਰਵਾ ਦੇਣਾ, ਕਿਤੇ ਦੂਰ ਦਫਨਾ ਦੇਣਾ। ਇਹ ਕੰਮ ਮੇਰੇ ਪਹੁੰਚਣ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਹੈ। ਬੁੱਢੀ ਮਾਤਾ ਨੇ ਕਿਹਾ ਕਿ ਜਦੋਂ ਇਹ ਗੱਲ ਸੁਣੀ ਤਾਂ ਬੋਲੀ, ਇਹ ਰਾਜਾ ਕਿੰਨਾ ਦੁਸ਼ਟ ਤੇ ਨਿਰਦਈ ਹੈ, ਜਿਹਦੇ ਹੱਥੋਂ ਚਿੱਠੀ ਭੇਜ ਰਿਹਾ ਹੈ ਉਸ ਨੂੰ ਹੀ ਮਰਵਾਉਣ ਦਾ ਹੁਕਮ ਦੇ ਰਿਹਾ ਹੈ। ਇਹ ਸੋਚ ਕੇ ਬੁੱਢੀ ਮਾਤਾ ਨੇ ਸੋਚਿਆ, ਮੈਨੂੰ ਇਸ ਮਾਸੂਮ ਨੂੰ ਬਚਾਉਣਾ ਚਾਹੀਦਾ ਹੈ। ਉਸਨੇ ਡਾਕੂਆਂ ਨੂੰ ਇੱਕ ਕੰਮ ਕਰਨ ਲਈ ਕਿਹਾ। ਤਦ ਡਾਕੂਆਂ ਨੇ ਦੂਜੀ ਚਿੱਠੀ ਲਿਖ ਕੇ ਉਸ ਚਿੱਠੀ ਨਾਲ ਬਦਲ ਦਿੱਤੀ, ਵਾਪਸ ਸੂਰਜ ਦੀ ਜੇਬ ਵਿੱਚ ਰੱਖ ਦਿੱਤੀ। ਇਸ ਦੇ ਬਾਅਦ ਡਾਕੂ ਉੱਥੋਂ ਚਲੇ ਗਏ। ਸਵੇਰ ਹੁੰਦੇ ਹੀ ਸੂਰਜ ਉੱਠਿਆ ਤੇ ਬੁੱਢੀ ਮਾਤਾ ਦਾ ਧੰਨਵਾਦ ਕਰਕੇ ਉੱਥੋਂ ਚਲਿਆ ਗਿਆ। ਸੂਰਜ ਕੁਝ ਸਮੇਂ ਬਾਅਦ ਹੀ ਰਾਜ ਮਹਿਲ ਪਹੁੰਚ ਗਿਆ ਤੇ ਉਸ ਦੀ ਚਿੱਠੀ ਮਹਾਰਾਣੀ ਨੂੰ ਦੇ ਦਿੱਤੀ। ਮਹਾਰਾਣੀ ਨੇ ਚਿੱਠੀ ਪੜ੍ਹੀ ਤਾਂ ਚਿੱਠੀ ਵਿੱਚ ਲਿਖਿਆ ਸੀ, ਇਹ ਲੜਕਾ ਬਹੁਤ ਹੀ ਬੁੱਧੀਮਾਨ ਤੇ ਗਿਆਨੀ ਹੈ। ਇਹ ਰਾਜਕੁਮਾਰੀ ਨਾਲ ਵਿਆਹ ਕਰਵਾਉਣ ਦੇ ਲਾਇਕ ਹੈ। ਇਸ ਲਈ ਮੇਰੇ ਆਉਣ ਤੋਂ ਪਹਿਲਾਂ ਤੁਸੀਂ ਇਸ ਦਾ ਵਿਆਹ ਰਾਜਕੁਮਾਰੀ ਨਾਲ ਕਰ ਦਿਓ। ਮਹਾਰਾਣੀ ਸੋਚਣ ਲੱਗੀ ਕਿ ਆਖਿਰ ਇਸ ਤਰ੍ਹਾਂ ਦਾ ਵੀ ਕਿਵੇਂ ਹੈ ਕਿ ਮਹਾਰਾਜ ਕਿਸੇ ਅਣਜਾਣ ਵਿਅਕਤੀ ਨਾਲ ਰਾਜਕੁਮਾਰੀ ਦਾ ਵਿਆਹ ਕਰ ਸਕਦੇ ਹਨ। ਪਰ ਫਿਰ ਉਸਨੇ ਵੇਖਿਆ ਕਿ ਚਿੱਠੀ ਤੇ ਰਾਜੇ ਦੀ ਮੋਹਰ ਵੀ ਲੱਗੀ ਹੋਈ ਹੈ, ਇਸ ਲਈ ਇਹ ਲੜਕਾ ਝੂਠ ਨਹੀਂ ਬੋਲ ਸਕਦਾ। ਇਹ ਸੋਚ ਕੇ ਮਹਾਰਾਣੀ ਨੇ ਰਾਜਕੁਮਾਰੀ ਦਾ ਵਿਆਹ ਉਸ ਨੌਜਵਾਨ ਦੇ ਨਾਲ ਕਰ ਦਿੱਤਾ। ਕੁਝ ਦਿਨਾਂ ਬਾਅਦ ਜਦੋਂ ਰਾਜਾ ਵਾਪਸ ਆਇਆ, ਉਸ ਨੂੰ ਪਤਾ ਲੱਗਾ ਕਿ ਉਸ ਦੀ ਪੁੱਤਰੀ ਦਾ ਵਿਆਹ ਉਸੇ ਨੌਜਵਾਨ ਨਾਲ ਹੋ ਗਿਆ ਹੈ। ਇਹ ਸੁਣਦਿਆਂ ਹੀ ਰਾਜਾ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ।
ਉਸਨੇ ਮਹਾਰਾਣੀ ਕੋਲੋਂ ਪੁੱਛਿਆ ਕਿ ਤੁਸੀਂ ਇਹ ਸਭ ਕਿਵੇਂ ਕਰ ਦਿੱਤਾ ਹੈ? ਮੈਂ ਤਾਂ ਚਿੱਠੀ ਵਿੱਚ ਕੁਝ ਹੋਰ ਹੀ ਲਿਖ ਕੇ ਪਾਇਆ ਸੀ। ਇਹ ਵੇਖ ਕੇ ਰਾਜੇ ਨੂੰ ਬਹੁਤ ਹੀ ਗੁੱਸਾ ਆਇਆ ਤੇ ਉਸਨੇ ਸੈਨਿਕਾਂ ਨੂੰ ਕਿਹਾ, ਜਾਓ ਤੇ ਸੂਰਜ ਨੂੰ ਫੜ ਕੇ ਲਿਆਓ। ਸੈਨਿਕ ਤੁਰੰਤ ਗਏ ਤੇ ਸੂਰਜ ਨੂੰ ਫੜ ਕੇ ਲਿਆਏ। ਰਾਜੇ ਨੇ ਗੁੱਸੇ ਵਿੱਚ ਸੂਰਜ ਨੂੰ ਕਿਹਾ, ਤੁਸੀਂ ਧੋਖੇ ਨਾਲ ਮੇਰੀ ਧੀ ਦੇ ਨਾਲ ਵਿਆਹ ਕਰ ਲਿਆ ਹੈ, ਪਰ ਮੈਂ ਤੁਹਾਨੂੰ ਆਪਣਾ ਜਵਾਈ ਕਬੂਲ ਨਹੀਂ ਕਰਾਂਗਾ। ਸੂਰਜ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ, ਪਰ ਮਹਾਰਾਜ, ਮੈਂ ਤਾਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ। ਰਾਜੇ ਨੇ ਸੂਰਜ ਦੀ ਗੱਲ ਸੁਣ ਕੇ ਕਿਹਾ, ਤੁਸੀਂ ਮੈਨੂੰ ਬੇਵਕੂਫ ਬਣਾਉਣਾ ਚਾਹੁੰਦੇ ਹੋ, ਪਰ ਮੈਂ ਇਹ ਵਿਆਹ ਕਬੂਲ ਨਹੀਂ ਕਰਾਂਗਾ। ਹਾਲੇ ਦੋਹਾਂ ਦੀ ਗੱਲ ਚੱਲ ਹੀ ਰਹੀ ਸੀ ਕਿ ਇੱਕ ਸੈਨਿਕ ਨੇ ਆ ਕੇ ਰਾਜੇ ਨੂੰ ਕਿਹਾ, ਮਹਾਰਾਜ, ਬਾਹਰ ਇੱਕ ਮਹਾਤਮਾ ਆਏ ਨੇ, ਉਹ ਤੁਹਾਡੇ ਨਾਲ ਇਸ ਸਮੇਂ ਮਿਲਣਾ ਚਾਹੁੰਦੇ ਹਨ। ਰਾਜੇ ਨੇ ਮਹਾਤਮਾ ਨੂੰ ਅੰਦਰ ਲਿਆਉਣ ਦਾ ਹੁਕਮ ਦਿੱਤਾ। ਮਹਾਤਮਾ ਅੰਦਰ ਆਏ ਤੇ ਰਾਜੇ ਨੇ ਉੱਠ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਤੇ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ। ਮਹਾਤਮਾ ਨੇ ਕਿਹਾ, ਰਾਜਨ, ਲੱਗਦਾ ਤੁਸੀਂ ਮੈਨੂੰ ਪਛਾਣਿਆ ਨਹੀਂ। ਰਾਜੇ ਨੇ ਕਿਹਾ, ਨਹੀਂ ਮਹਾਰਾਜ, ਉਹ ਵੀ ਮੈਂ ਤੁਹਾਨੂੰ ਨਹੀਂ ਪਛਾਣਿਆ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਰਾਜਨ, ਮੈਂ ਉਹੀ ਹਾਂ ਜਿਹਨੂੰ ਤੁਸੀਂ ਅੱਜ ਤੋਂ 16 ਸਾਲ ਪਹਿਲਾਂ ਭਾਗਾਂ ਦਾ ਲਿਖਿਆ ਮਿਟਾਉਣ ਦੀ ਗੱਲ ਕਹਿ ਕੇ ਆਏ ਸੀ। ਜਿਵੇਂ ਹੀ ਮਹਾਤਮਾ ਨੇ ਗੱਲ ਕਹੀ, ਰਾਜਾ ਇੱਕਦਮ ਹੈਰਾਨ ਹੀ ਰਹਿ ਗਿਆ। ਉਸ ਨੂੰ ਸਭ ਕੁਝ ਯਾਦ ਆ ਗਿਆ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਕਿਉਂ ਰਾਜਨ, ਭਾਗਾਂ ਦਾ ਲਿਖਿਆ ਮਿਟਾ ਦਿੱਤਾ ਜਾਂ ਨਹੀਂ? ਰਾਜੇ ਨੇ ਨੀਵੀਂ ਪਾ ਕੇ ਕਿਹਾ, ਨਹੀਂ ਮਹਾਤਮਾ, ਮੈਂ ਭਾਗਾਂ ਦੇ ਹੱਥੋਂ ਹਾਰ ਗਿਆ ਹਾਂ। ਮਹਾਤਮਾ ਨੇ ਕਿਹਾ, ਰਾਜਨ, ਭਾਗਾਂ ਦੇ ਹੱਥੋਂ ਕੋਈ ਜਿੱਤ ਨਹੀਂ ਸਕਦਾ, ਇਸ ਲਈ ਹੁਣ ਸੂਰਜ ਨੂੰ ਆਪਣਾ ਜਵਾਈ ਕਬੂਲ ਕਰੋ, ਆਪਣਾ ਰਾਜ ਭਾਗ ਉਸ ਨੂੰ ਸੌਂਪੋ। ਤਾਂ ਰਾਜੇ ਨੇ ਕਿਹਾ, ਮਹਾਤਮਾ ਜੀ, ਜਿਵੇਂ ਤੁਸੀਂ ਕਹੋ ਉਦਾਂ ਹੀ ਕਰ ਲੈਂਦੇ ਹਾਂ। ਫਿਰ ਰਾਜੇ ਨੇ ਮਹਾਤਮਾ ਦੇ ਕੋਲੋਂ ਤੇ ਸੂਰਜ ਤੋਂ ਮਾਫੀ ਮੰਗੀ ਤੇ ਸਾਰਾ ਰਾਜ ਭਾਗ ਸੂਰਜ ਨੂੰ ਸੌਂਪ ਦਿੱਤਾ। ਸੋ ਸਾਧ ਸੰਗਤ ਜੀ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹੀ ਸਮਝਾਇਆ ਹੈ ਕਿ ਜੋ ਸਾਡੇ ਭਾਗਾਂ ਵਿੱਚ ਲਿਖਿਆ ਹੋਇਆ ਹੈ ਉਹ ਸਾਨੂੰ ਨਿਭਾਉਣਾ ਹੀ ਪਵੇਗਾ। ਜੇਕਰ ਅਸੀਂ ਆਪਣੀ ਮਿਹਨਤ ਨੂੰ ਜਾਰੀ ਰੱਖਾਂਗੇ ਤਾਂ ਅਸੀਂ ਭਾਗਾਂ ਦਾ ਲਿਖਿਆ ਬਦਲ ਸਕਦੇ ਹਾਂ, ਕਿਉਂਕਿ ਸਾਰਾ ਕੁਝ ਹੀ ਬਹੁਤ ਹੀ ਮੁਮਕਿਨ ਹੈ। ਸੋ ਇਸ ਲਈ ਆਪਣੇ ਭਾਗਾਂ ਨੂੰ ਬਦਲਣ ਦੀ ਹਿੰਮਤ ਰੱਖਣੀ ਚਾਹੀਦੀ ਹੈ, ਕਦੇ ਵੀ ਡੋਲਣਾ ਨਹੀਂ ਚਾਹੀਦਾ ਤੇ ਆਪਣੀ ਤਕਦੀਰ ਨੂੰ ਕਦੇ ਵੀ ਮਾੜਾ ਨਹੀਂ ਸੋਚਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਜੋ ਵੀ ਲਿਖਿਆ ਹੈ ਬਹੁਤ ਵਧੀਆ ਸਾਡੇ ਭਾਗਾਂ ਵਿੱਚ ਲਿਖਿਆ ਹੈ। ਇਸ ਲਈ ਆਪਣੀ ਜ਼ਿੰਦਗੀ ਨੂੰ ਸਵਾਰੋ, ਅੰਮ੍ਰਿਤ ਵੇਲੇ ਨੂੰ ਸੰਭਾਲੋ ਤੇ ਪਰਮਾਤਮਾ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।